ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਘੁਮਾਰ ਮੰਡੀ ਦੇ ਵਿੱਚ, ਸਾਹਮਣੇ ਜੀ ਦਾ ਗੁਰਦੁਆਰਾ ਤੇ ਘੁਮਾਰ ਮੰਡੀ ਦਾ ਸਭ ਤੋਂ ਮਸ਼ਹੂਰ ਏਰੀਆ ਸਿਮਰਨ ਪਗੜੀ ਵਾਲੇ ਆ। ਇੱਥੇ ਇੱਕ ਭੈਣ ਬੈਠੀ ਆ, ਸਵੇਰ ਦੀ ਨਹੀਂ, ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ, ਕੱਲੀ ਹੋਈ ਹੱਸੀ ਜਾਂਦੀ ਆ, ਬੋਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਠੀਕ ਨਹੀਂ ਦਿਮਾਗੀ ਤੌਰ ਤੇ। ਆ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੁਸੀਂ ਕਦੋਂ ਦੇਖੀ ਹੈ ਵੀਰੇ?
ਇਹ ਵੀਰ ਜੀ ਸਵੇਰੇ ਦੇਖੀ ਆ, ਸਵੇਰੇ ਨਾ ਇੱਥੇ ਹੀ ਘੁੰਮਦੀ ਪਈ ਸੀਗੀ। ਇੱਕ ਨਾ ਆਵਾਜ਼ਾਂ ਮਾਰੀ ਜਾਂਦੀ ਸੀ, ਕਦੇ ਹੱਸਣ ਲੱਗ ਜਾਂਦੀ, ਰੋਣ ਲੱਗ ਜਾਂਦੀ। ਮੈਂ ਆ ਕੇ ਬਿਠਾਈ, ਮੈਂ ਕਿਹਾ ਉਰੇ ਬਹਿ ਜਾ, ਰੋਟੀ ਪਾਣੀ ਖਵਾਇਆ ਤਾਂ ਇਦਾਂ ਹੀ ਸਿਰ ਘੁਮਾਉਣ ਲੱਗ ਜਾਂਦੀ ਆ ਕਈ ਵਾਰੀ।
ਸਤਿ ਸ਼੍ਰੀ ਅਕਾਲ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭੈਣੇ, ਕੀ ਨਾਂ ਤੇਰਾ?
ਬਾਬਾ ਜੀ, ਇਸ ਟਾਈਮ ਤੇ ਹਜੇ ਮੈਂ ਰੂਪ ਧਾਰਿਆ ਹੋਇਆ।
ਹਾਂ, ਰੂਪ ਕਾਹਦਾ ਧਾਰਿਆ?
ਵੈਸ਼ਨੋ ਮਾਤਾ।
ਵੈਸ਼ਨੂ ਮਾਤਾ ਦਾ ਰੂਪ ਧਾਰਿਆ।
Thank you.
ਠੀਕ ਹੈ ਭੈਣੇ, ਤੇਰਾ ਨਾਮ ਕੀ ਆ?
ਇਸ ਟਾਈਮ ਵੈਸ਼ਨੋ ਮਾਤਾ ਗਿਣੀ ਜਾਂਦੀ।
ਅੱਛਾ, ਵੈਸ਼ਨੂ ਮਾਤਾ ਮਾਂ।
ਮੈਂ ਰਾਤ ਨੂੰ ਗਈ ਸੀ ਮੰਦਰ।
ਬੋਲੋ ਸਾਚੇ ਦਰਬਾਰ ਕੀ।
ਮੰਦਰ ਰਾਤ ਸੁੱਤੀ ਬਾਹਰ, ਜਿੱਦਾਂ ਇੱਥੇ ਦਰਬਾਰ। ਬਾਬਾ ਜੀ, ਬਾਬਾ ਜੀ, ਬਾਬਾ ਜੀ। Thank you. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾ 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 ਨਾ, ਪੈਰੀਂ ਹੱਥ ਨਹੀਂ ਲਾਉਣਾ, ਪੈਰੀਂ ਹੱਥ ਨਹੀਂ ਲਾਉਣਾ, ਮੇਰੀ ਭੈਣ ਹੈ, ਪੈਰੀਂ ਹੱਥ ਨਹੀਂ ਲਾਉਣਾ।
ਜਿੱਥੇ ਵੀ ਬਾਬਾ ਜੀ ਬੈਠੇ ਹੋਏ ਨੇ ਨਾ।
ਨਾ, ਮੇਰੀ ਭੈਣ ਹੈ।
Thank you, welcome. Thank you, welcome. ਮੇਰੀ ਗੱਲ
ਗੱਲ ਤਾਂ ਸੁਣ ਲਾ। ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਏ ਵੀਰੇ, ਰੋਕ। ਉਹ ਗਾਂਹ ਕਰ ਲਾ ਤੂੰ ਤਾਂ ਭਾਈ, ਤੋਰ ਲਾ ਗਾਂਹ।
ਚੱਲ ਨੰਗ ਨੰਗ ਓਏ। ਰਾਤ ਨੂੰ ਕਹਿੰਦੇ ਬਾਈ ਜੀ ਇਹ ਪੁਲ ਥੱਲੇ ਆ ਪੈ ਜਾਂਦੀ ਆ। ਮੈਂ ਇਹਨੂੰ ਪੁੱਛਿਆ ਪਿੰਡ ਕਿਹੜਾ ਤੇਰਾ, ਕਹਿੰਦੀ ਸੁੱਚਾ ਪਿੰਡ ਆ ਮੇਰਾ।
ਉਹਨੂੰ ਗੱਡੀ ਲੈ ਆਊਗਾ।
ਭਾਈ ਰੋਕੀਏ। ਕਹਿੰਦੀ ਸੁੱਚਾ ਪਿੰਡ ਆ ਜਲੰਧਰ ਦਾ।
ਹੂੰ।
ਹੈਂ? ਉਹਨੇ ਆ ਉਹ ਕਾਰਡ ਜਿਹਾ ਦਿੱਤਾ ਸੀਗਾ ਭਾਈ, ਕਾਰਡ ਜਿਹਾ ਦਿੱਤਾ ਸੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਭੱਜ ਕੇ ਮੂਹਰੇ ਹੋ ਵਿਨੋਦ, ਮੂਹਰੇ
ਮੂਰੇ ਹੋ ਜਾ ਵੀਰੇ, ਮੂਰੇ।
ਮੂਹਰੇ ਹੋ ਕੇ ਰੋਕੋ।
ਸਵੇਰ ਦੀ ਵੀਰੇ ਸਾਡੇ ਕੋਲ ਬੈਠੀ ਆ। ਉਹ ਆ ਸੀ, ਇਹ ਕੋਲੇ ਹੀ ਸੀਗਾ ਮੈਂ, ਉਹ ਮੁੰਡੇ ਜੋ ਵੀਡੀਓ ਬਣਾਈ ਆ। ਉਹ ਵਿਚਾਰੀ ਸਹੀ ਆ,
ਹੂੰ।
ਉਹ ਨਹੀਂ ਹੈਗੀ, ਉਹ ਸਹੀ ਆ ਵੀਰੇ।
ਕੁਛ ਨਹੀਂ ਹੁੰਦਾ। ਉਹੀ ਆ ਤਾਂ ਉਹੀ ਆਇਆ, ਕਿਹੜਾ ਇਦਾਂ
ਮਾਤਾ, ਰੁਕ ਜਾਓ, ਮਾਤਾ, ਰੁਕ ਜਾਓ, ਭੱਜੀ ਕਾਹਤੋਂ ਜਾਂਦੇ?
ਮਾਤਾ, ਸਤਿ ਸ੍ਰੀ ਅਕਾਲ। ਮਾਤਾ, ਭੱਜ ਨਾ, ਗੱਲ ਤਾਂ ਸੁਣ ਲੈ ਭੈਣੇ। ਓ ਭੈਣ ਮੇਰੀਏ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਓ ਗੱਲ ਤਾਂ ਸੁਣ ਲੈ ਭੈਣੇ।
ਅੜੀਏ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਮੇਰੀ ਭੈਣ। ਗੱਲ ਸੁਣ ਲੈ, ਗੱਲ ਸੁਣ, ਗੱਲ ਸੁਣ।
ਰੁਕ ਜਾ ਭਾਜੀ, ਮੈਨੂੰ
ਗੱਲ ਸੁਣ ਲੈ, ਗੱਲ ਸੁਣ, ਗੱਲ ਸੁਣ। ਆਰੇ ਭੈਣ ਆ ਗਈ, ਆਰੇ ਭੈਣ ਆ ਗਈ।
ਬਾਬਾ ਜੀ, ਮੈਨੂੰ ਬਚਾ ਲਓ।
ਬਚਾ ਲਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਆ ਜਾ, ਸਾਈਡ ਤੇ ਆ ਜਾ, ਉੱਥੇ ਸਾਈਡ ਤੇ ਆ ਜਾ।
ਨਹੀਂ, ਇੱਥੇ ਕੀ?
ਆ ਜਾ ਮੇਰੀ ਛੋਟੀ ਭੈਣ, ਆ ਜਾ ਮੇਰੀ ਛੋਟੀ ਭੈਣ, ਆ ਜਾ। ਤੂੰ ਤਾਂ ਮੇਰੀ ਭੈਣ ਆ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਗੱਲ ਤਾਂ ਸੁਣ ਲੈ ਭੈਣੇ, ਗੱਲ ਸੁਣ, ਗੱਲ ਸੁਣ।
ਬੋਲੇ ਸੋ ਨਿਹਾਲ।
ਤੇਰਾ ਨਾਂ ਕੀ ਹੈ? ਤੇਰਾ ਪਿੰਡ ਕਿਹੜਾ?
ਬੋਲੇ ਸੋ ਨਿਹਾਲ। ਸੁੱਚਾ ਪਿੰਡ।
ਸੁੱਚਾ ਪਿੰਡ ਕਿੱਥੇ ਪੈਂਦਾ ਹੈ? ਕਿੱਥੇ ਪੈਂਦਾ ਭੈਣੇ?
ਦੱਸਾਂ?
ਹਾਂ।
ਜੰਮੂ ਦੀ ਆਂ।
ਜੰਮੂ ਦੀ ਆ? ਠੀਕ ਹੈ ਭੈਣੇ, ਠੀਕ ਹੈ, ਮੇਰੀ ਛੋਟੀ ਭੈਣ ਆ।
ਨਹੀਂ ਭਾਜੀ, ਮੈਂ ਇੱਧਰ ਉੱਥੇ ਦੀ ਆਂ।
ਕਿੱਥੋਂ ਦੀ ਹੈ ਭੈਣ?
ਜੈ ਮਾਤਾ ਦੀ, ਜੈ ਮਾਤਾ ਦੀ।
ਕਿਹੜਾ ਪਿੰਡ ਆ?
ਸ਼ੇਰਾਂ ਵਾਲੀ ਦਾ ਬਹੁਤ। ਦੱਸਾਂ ਕਿੱਥੋਂ ਦੀ ਆਂ? ਜਲੰਧਰ ਦੀ।
ਜਲੰਧਰ ਦੀ ਆ?
ਯੈਸ ਭਾਜੀ, ਮੈਂ ਐਡਰੈਸ ਦੇ ਦਿਓ।
ਠੀਕ ਹੈ ਭੈਣੇ, ਜਲੰਧਰ ਦੀ।
ਐਡਰੈਸ ਦੇ ਦਿਓ, ਮੈਂ
ਆਹ ਐਡਰੈਸ ਹੀ ਦੇਣ ਲੱਗਿਆ ਤੇਰਾ, ਰੁਕ ਤਾਂ ਸਹੀ, ਗੱਲ ਤਾਂ ਸੁਣ।